ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਖੇਤੀਬਾੜੀ ਦਫ਼ਤਰ ਦੇ ਵਿੱਚ, ਜਿੱਥੇ ਕਿ ਕੁਝ ਦਿਨਾਂ ਤੋਂ ਜਿਹੜੀ ਆ ਕਹਿ ਦਈਏ ਪਿੱਛੇ ਅ, ਚੋਰੀਆਂ ਹੁੰਦੀਆਂ ਨਜ਼ਰ ਆ ਰਹੀਆਂ ਤੇ ਹੁਣ ਵੀ ਅੱਜ ਜਿਹੜੀ ਅ, ਬੀਤੀ ਰਾਤ ਜਿਹੜਾ ਚੋਰਾਂ ਨੇ ਅ, ਖੇਤੀਬਾੜੀ ਦਫ਼ਤਰ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਹੋਏ ਅ, ਕੁਝ ਸਮਾਨ ਚੋਰੀ ਕਰ ਲਿਆ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਹੁਣ ਖੇਤੀਬਾੜੀ ਅਫਸਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਜਿਹੜੀ ਇਹ ਚੋਰੀ ਹੋਈ ਆ, ਕੀ ਕਹਿਣਾ ਚਾਹੁੰਦਾ ਜੀ ਸਰ, ਕੀ ਕੀ ਦਾ ਨਾਮ ਤੋਂ?
ਅ, ਮੈਂ ਡਾਕਟਰ ਲਵਜੀਤ, ਖੇਤੀਬਾੜੀ ਵਿਕਾਸ ਅਫਸਰ ਟਾਂਡਾ। ਸੋ ਅਸੀਂ ਜਦੋਂ ਮੈਡਮ ਸਾਡੇ ਅੱਜ ਸਵੇਰੇ ਆ ਕੇ ਨੌ ਵਜੇ ਗੇਟ ਖੋਲ੍ਹਿਆ, ਉਹਨਾਂ ਨੇ ਗੇਟ ਬਾਹਰੋਂ ਲੱਗਾ ਹੋਇਆ ਸੀ ਐਜ਼ it is, ਜਿੱਦਾਂ ਜਿੰਦਾ ਹੈਗਾ, ਬਟ ਸਾਡਾ ਜਦੋਂ ਪਿੱਛੇ ਜੇ ਕਾਫੀ ਬਾਰਿਸ਼ਾਂ ਹੋਈਆਂ ਸੀ ਨਾ, ਤੇ ਉਧਰੋਂ ਸਾਡੀ ਇੱਕ ਦੀਵਾਰ ਟੁੱਟ ਗਈ ਸੀ, ਤਾਂ ਕਰਕੇ ਰਸਤਾ ਹੈਗਾ। ਵੈਸੇ ਵੀ ਅਦਰਵਾਈਜ਼ ਜਿਹੜਾ ਦੀਵਾਰ ਜਿਹੜੀ ਆਊਟਸਾਈਡ ਵਾਲ ਹੈਗੀ ਹੈ, ਬਾਊਂਡਰੀ ਵਾਲ, ਉਹ ਕੋਈ ਬਹੁਤੀ ਉੱਚੀ ਨਹੀਂ ਹੈਗੀ, ਆਰਾਮ ਨਾਲ ਬੰਦਾ ਐਂਟਰ ਕਰ ਸਕਦਾ। ਸੋ ਜਦੋਂ ਮੈਡਮ ਹੁਣਾਂ ਨੇ ਉਹ ਦ- ਖੋਲ੍ਹਿਆ ਜਿੰਦਾ ਤੇ ਅੰਦਰ ਆ ਕੇ ਦੇਖਿਆ, ਜਿਹੜਾ ਸਾਡਾ ਮੇਨ ਡੋਰ ਹੈਗਾ ਇਹਦੇ ਤੇ ਜਿੰਦਾ ਜਿਹੜਾ ਹੋਰ ਹੀ ਕੋਈ ਲੱਗਿਆ ਹੋਇਆ ਸੀ, ਸਾਡਾ ਆਫਿਸ ਦਾ ਜਿੰਦਾ ਨਹੀਂ ਸੀ। ਸੋ ਚਲੋ ਫਾਰਮਰਸ ਆਏ ਦੋ ਤਿੰਨ ਤੇ ਮੈਡਮ ਨੇ ਉਹਨਾਂ ਦੀ ਹੈਲਪ ਦੇ ਨਾਲ ਤੁੜਾ ਲਿਆ ਜਿੰਦਾ ਤੇ ਤੋੜ ਕੇ ਜਦੋਂ ਅੰਦਰ ਖੋਲ੍ਹ ਕੇ ਦੇਖਿਆ, ਸਾਰੇ ਰੂਮਸ ਦੇ ਸਾਡੇ ਲੌਕ ਜਿਹੜੇ ਖੁੱਲ੍ਹੇ ਸੀਗੇ। ਫਿਰ ਜਦੋਂ ਅੱਗੇ ਉਹਨਾਂ ਨੇ ਅੱਗੇ ਦੇਖਿਆ, ਮੇਰੇ ਵਾਲੇ ਰੂਮ ਦੇ ਵਿੱਚ ਇੱਕ ਐਲ ਈ ਡੀ ਲੱਗੀ ਹੋਈ ਸੀ, ਪਚਵੰਜਾ ਇੰਚੀ ਸੀ I think, ਸੋ ਉਹ ਚੋਰੀ ਹੋ ਗਈ ਸੀਗੀ ਤੇ ਸਾਡੀ ਕਿਚਨ ਦੇ ਵਿੱਚ ਇੱਕ ਸਿਲੰਡਰ ਸੀਗਾ, ਉਹ ਚੋਰੀ ਹੋ ਗਿਆ। ਬਾਕੀ ਮੇਰੇ ਅ, ਜਿੱਥੇ ਮੇਰੀ ਚੇਅਰ ਹੈਗੀ, ਮੇਰਾ ਟੇਬਲ ਹੈਗਾ, ਉਹ ਸਾਰਾ ਡਰਾਅਰ, ਜਿੰਨੇ ਵੀ ਉਹਦੇ 'ਚ ਡਾਕੂਮੈਂਟ ਸੀ ਜਾਂ ਪੈਸੇ ਵੀ ਹੋਣਗੇ ਸ਼ਾਇਦ।
ਕਿੰਨੇ ਕੁ ਪੈਸੇ ਹੋ ਸਕਦੇ?
ਹਜ਼ਾਰ ਕੁ ਦੇ ਅਰਾਊਂਡ ਕੈਸ਼ ਹੋਊਗਾ, ਮੈਂ ਸ਼ੋਰ ਨਹੀਂ ਹੈਗਾ, ਘੱਟ ਵੀ ਹੋ ਸਕਦਾ ਜਾਂ ਵੱਧ ਵੀ ਹੋ ਸਕਦਾ। ਜਿਹੜੇ ਸਾਡੇ ਕੋਲ ਮਿਨੀ ਕਿਟਸ ਹੁੰਦੀਆਂ ਸੌ ਸੌ ਰੁਪਏ ਦੀਆਂ, ਉਹਨਾਂ ਦੀ ਕਈ ਵਾਰ ਅਸੀਂ ਸੇਲ ਜਦੋਂ ਕਰਦੇ ਹਾਂ, ਸੋ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਉਹਦੇ 'ਚ ਹੀ ਰੱਖ ਦਈਦਾ ਕੈਸ਼, ਕੋਈ ਜ਼ਿਆਦਾ ਨਹੀਂ ਹੋਊਗਾ, ਇਹਦੇ ਕੇ ਅਰਾਊਂਡ ਹੀ ਹੋਊਗਾ। ਸੋ ਉਹ ਵੀ ਸਾਰਾ ਮੇਰਾ ਜਿਹੜਾ ਸਮਾਨ ਸੀਗਾ, ਸਾਰੇ ਡਾਕੂਮੈਂਟ ਸੀ ਖਿਲਾਰੇ ਹੋਏ ਸੀ ਵੀ ਉਹਨਾਂ ਨੇ ਅ, ਪੂਰੀ ਕੋਸ਼ਿਸ਼ ਕੀਤੀ ਵੀ ਜਿੰਨਾ ਵੀ ਸਮਾਨ ਵਿੱਚੋਂ ਲੱਭ ਸਕੀਏ ਅਸੀਂ ਚੱਕ ਲਈਏ। ਸੋ ਬਾਕੀ ਸਾਡੇ ਇੱਕ ਅ, ਦਫ਼ਤਰ ਦੇ ਵਿੱਚ ਜਿਹੜਾ ਕਣਕ ਦਾ ਬੀਜ ਆਇਆ ਹੋਇਆ ਸੀ ਮੁਫਤ, ਤੇ ਉਹ ਵੀ ਮੈਨੂੰ ਲੱਗਦਾ ਕਿ ਜਿੰਨਾ ਕੁ ਅਸੀਂ ਪ੍ਰੀਲਿਮਿਨਰੀ ਦੇਖਿਆ ਹੈਗਾ, ਉਹ ਅੱਠ ਨੌ ਦੇ ਕਰੀਬ ਬੋਰੇ ਹੈਗੇ ਆ। ਬਾਕੀ ਉਹ ਫਾਈਨਲ ਅਸੀਂ ਟਰੇਸ ਕਰ ਰਹੇ ਹਾਂ ਕਿ ਕਿੰਨੇ ਬੋਰੇ ਚੋਰੀ ਹੋਏ ਹੋਣਗੇ। ਬਾਕੀ ਹੋਰ ਵੀ ਕੋਈ ਚੀਜ਼ ਹੋਊਗੀ ਤੇ ਅਸੀਂ ਅਪਡੇਟ ਕਰ ਦਾਂਗੇ। ਵੀ ਇਹ ਹੈਗਾ ਕਿਉਂਕਿ ਅ, ਸ਼ਨੀਵਾਰ ਸਾਡਾ ਦਫ਼ਤਰ ਖੁੱਲ੍ਹਾ ਸੀਗਾ, ਸਪੈਸ਼ਲੀ ਅਸੀਂ ਜਿਹੜੇ ਹੜ੍ਹ ਪੀੜਤ ਕਿਸਾਨ ਸੀਗੇ ਉਹਨਾਂ ਲਈ ਮੁਫਤ ਬੀਜ ਆਇਆ ਸੀ, ਉਹਨਾਂ ਨੂੰ ਮੁਫਤ ਬੀਜ ਦੇ ਰਹੇ ਸੀ। ਅਰਾਊਂਡ ਪੰਜ ਕੁ ਵਜੇ ਦੇ ਕਰੀਬ ਜਿਹੜਾ ਸਾਡਾ ਆਫਿਸ ਬੰਦ ਹੋਇਆ ਤੇ ਸੌ ਅ, ਮੈਨੂੰ ਲੱਗਦਾ ਜਿੰਨੇ ਕੁ ਜ਼ਿਮੀਂਦਾਰ ਰਹਿ ਗਏ ਸੀ ਉਹਨਾਂ ਨੂੰ ਵੀ ਅਸੀਂ ਟਾਈਮ ਦਿੱਤਾ ਸੀ ਕਿ ਜਦੋਂ ਹੀ ਤੁਹਾਨੂੰ ਅਪਡੇਟ ਕਰਦੇ ਹਾਂ ਫਿਰ ਤੁਸੀਂ ਲੈ ਜਿਓ, ਕਿਉਂਕਿ ਸਾਡੇ ਕੋਲ ਇੱਕ ਗੱਡੀ ਹੋਰ ਸ਼ਾਇਦ ਅੱਜ ਜਾਂ ਕੱਲ੍ਹ ਦੇ ਵਿੱਚ ਆ ਜਾਣੀ ਸੀਗੀ। ਸੋ ਉਹ ਜਿਹੜੇ ਬੋਰੇ ਅੰਦਰ ਪਏ ਸੀਗੇ ਉਹਦੇ ਵਿੱਚੋਂ ਉਹੀ ਅੱਠ ਨੌ ਦੇ ਕਰੀਬ ਜਿਹੜੇ ਬੋਰੇ ਚੋਰੀ ਹੋਏ।
ਸਰ, ਕੋਈ ਸੀਸੀਟੀਵੀ ਵੀ ਅ, ਲੱਗੀ ਹੋਈ ਆਫਿਸ ਦੇ ਵਿੱਚ?
ਨਹੀਂ, ਆਫਿਸ ਦੇ ਵਿੱਚ ਕੋਈ ਕੈਮਰਾ ਨਹੀਂ ਹੈਗਾ ਐਜ਼ it is.
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਦੇਖਦੇ ਹਾਂ, ਅਦਰਵਾਈਜ਼ ਜੇ ਕੋਈ ਗਵਰਨਮੈਂਟ ਫੰਡ ਆਉਂਦਾ ਹੈਗਾ ਤੇ ਠੀਕ ਆ, ਅਦਰਵਾਈਜ਼ ਅਸੀਂ ਪ੍ਰਾਈਵੇਟ ਆਪਣੇ ਤੌਰ 'ਤੇ ਹੀ ਕੈਮਰੇ ਲਗਵਾਵਾਂਗੇ।
ਕੀ ਲੱਗਦਾ ਸਰ, ਜਿਹੜਾ ਖੇਤੀਬਾੜੀ ਦਫ਼ਤਰ ਆ ਸੁਨਸਾਨ ਏਰੀਆ ਦੇ ਵਿੱਚ ਖੁੱਲਿਆ ਹੋਇਆ, ਕੀ ਅ, ਅਪੀਲ ਕਰਨਾ ਚਾਹੁੰਦੇ?
ਸਾਡੇ ਇੱਕ ਵਾਰ ਨਾ ਸੱਤ ਅੱਠ ਮਹੀਨੇ ਪਹਿਲਾਂ ਜਾਂ I think ਸਾਲ, ਪਿਛਲੇ ਸਾਲ ਹੋਣਾ, ਇੱਕ ਵਾਰ ਪਹਿਲਾਂ ਵੀ ਚੋਰੀ ਹੋਈ ਸੀ। ਉਦੋਂ ਵੀ ਜਿਹੜੇ ਜਿੰਦੇ ਤੋੜ ਕੇ, ਉਦੋਂ ਟੀ ਵੀ ਨਹੀਂ ਲੈ ਕੇ ਗਏ ਸੀਗੇ, ਉਦੋਂ ਸਾਡਾ ਇੱਕ ਵਾਲ ਹੰਗ ਫੈਨ ਹੁੰਦਾ ਸੀਗਾ, ਮਤਲਬ ਘੁੰਮਣ ਵਾਲਾ ਪੱਖਾ ਜਿਹੜਾ ਹੁੰਦਾ, ਉਹ ਇੱਕ ਲੈ ਕੇ ਗਏ ਸੀਗੇ ਤੇ ਬਾਕੀ ਜਿੰਦੇ ਉਦੋਂ ਵੀ ਤੋੜੇ ਸੀ ਉਹਨਾਂ ਨੇ, ਤੇ ਹੁਣ ਵੀ ਇਹ ਵਾਰਦਾਤ ਹੋਈ ਹੈਗੀ। ਸੋ ਥੋੜ੍ਹਾ ਜਿਹਾ ਇਹ ਹੈਗਾ ਕਿ ਸਮਾਨ ਜਦੋਂ ਸਰਕਾਰੀ ਹੁੰਦਾ ਤੇ ਕਈ ਚੀਜ਼ਾਂ ਅਨਨੋਟਿਸਡ ਹੁੰਦੀਆਂ ਵੀ ਉਹ ਵੀ ਜਦੋਂ ਚੋਰੀ ਹੋ ਜਾਂਦੀਆਂ ਹੌਲੀ ਹੌਲੀ ਪਤਾ ਲੱਗਦਾ। ਸੋ ਅਸੀਂ ਫੋਲੋ ਅਪ ਕਰਾਂਗੇ। ਸੋ ਇਹ ਹੈਗਾ ਵੀ ਥੋੜ੍ਹਾ ਜਿਹਾ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਵੱਲੋਂ ਇਹ ਅਪੀਲ ਬੇਨਤੀ ਹੈਗੀ ਹੈ ਕਿ ਜੇ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਕੇ ਵੀ ਚੋਰ ਫੜੇ ਜਾਣ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਕਹਿ ਲਓ ਆਫਿਸ ਦਾ ਜਾਂ ਵੈਸੇ ਵੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹੈਗੀਆਂ ਉਹਨਾਂ ਨੂੰ ਅਸੀਂ ਘਟਾ ਸਕੀਏ।
ਕੀ ਲੱਗਦਾ ਸਰ, ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜਾ ਇੱਥੇ ਇੱਕ ਚੌਂਕੀਦਾਰ
ਹਾਂਜੀ, ਚੌਂਕੀਦਾਰ ਇੱਕ ਸਾਡਾ ਲੰਮੇ ਸਮੇਂ ਤੋਂ ਪਹਿਲਾਂ, ਸਾਲ ਪਹਿਲਾਂ ਚੌਂਕੀਦਾਰ ਸੀਗਾ, ਬਟ ਉਹਦੀ ਪੋਸਟਿੰਗ ਹੁਸ਼ਿਆਰਪੁਰ ਹੋਣ ਕਰਕੇ ਉਹ ਦੁਬਾਰਾ ਹੁਸ਼ਿਆਰਪੁਰ ਉਹਦੀ ਪੋਸਟਿੰਗ ਹੋ ਗਈ। ਸੋ ਦਫ਼ਤਰ 'ਚ ਕਈ ਤਰ੍ਹਾਂ ਦਾ ਸਮਾਨ ਹੁੰਦਾ ਹੈਗਾ, ਸ਼ਨੀਵਾਰ ਐਤਵਾਰ ਦਫ਼ਤਰ ਬੰਦ ਹੁੰਦਾ, ਰਾਤ ਨੂੰ ਵੀ ਕੋਈ ਚੌਂਕੀਦਾਰ ਦੀ ਪੋਸਟ ਨਹੀਂ ਹੁੰਦੀ ਸਾਡੇ ਕੋਲ। ਸੋ ਉਹਦੇ ਕਰਕੇ ਮੇਨਲੀ ਜਿਹੜਾ ਚੋਰੀ ਹੋ ਜਾਂਦੀ। ਸੋ ਚੌਂਕੀਦਾਰ ਹੋਣਾ ਇੱਕ ਮਸਟ ਚੀਜ਼ ਆ ਅੱਜ ਦੇ ਸਮੇਂ ਦੇ ਵਿੱਚ। ਸੋ ਮੈਂ ਸਾਡੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਸਾਨੂੰ ਚੌਂਕੀਦਾਰ ਮੁਹੱਈਆ ਹੋ ਜਾਏ, ਅਸੀਂ ਚੀਫ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਜੇ ਕੋਈ ਚੌਂਕੀਦਾਰ ਦੀ ਪੋਸਟ ਜਾਂ ਕੋਈ ਟੈਂਪਰੇਰੀ ਅਸੀਂ ਚੌਂਕੀਦਾਰ ਰੱਖ ਲਈਏ। ਸੋ ਉਹ ਵੀ ਦੇਖਾਂਗੇ ਕਰਕੇ ਚੀਫ ਸਾਹਿਬ।
ਇਹ ਸਨ ਖੇਤੀਬਾੜੀ ਅਫਸਰ ਜਿਨ੍ਹਾਂ ਨੇ ਅ, ਦੱਸਿਆ ਕਿ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਵੀ ਚੋਰੀ ਹੋਈ ਸੀ, ਹੁਣ ਆ ਜਿਹੜੀ ਬੀਤੀ ਰਾਤ ਵੀ ਜਿਹੜੀ ਹੈ ਚੋਰੀ ਹੋਈ ਹੈ, ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜੇ ਚੋਰ ਆ ਜਲਦੀ ਤੋਂ ਜਲਦੀ ਟਰੇਸ ਕੀਤੀ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡਾ ਇੱਕ ਸਿਲੰਡਰ ਤੇ ਇੱਕ ਐਲ ਈ ਡੀ ਜਿਹੜੀ ਪਚਵੰਜਾ ਇੰਚੀ ਹੈ, ਤੇ ਨਾਲ ਹੀ ਉਹਨਾਂ ਨੇ ਬੀਜ ਜਿਹੜੇ ਸਰਕਾਰੀ ਆਏ ਹੋਏ ਸੀ ਉਹ ਵੀ ਚੋਰੀ ਹੋ ਗਏ ਨੇ। ਕਰੀਬ ਅੱਠ ਦੇ ਕਰੀਬ ਜਿਹੜੇ ਆ ਬੋ- ਬੋਰੇ ਜਿਹੜੇ ਆ ਅ, ਚੋਰੀ ਹੋ ਗਏ ਨੇ। ਉਹਨਾਂ ਨੇ ਅ, ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਜਿਹੜੀ ਜਲਦੀ ਤੋਂ ਜਲਦੀ ਇਹ ਚੋਰ ਫੜੇ ਜਾਣ ਤਾਂ ਕਿ ਜੋ ਇੱਦਾਂ ਦੀਆਂ ਵਾਰਦਾਤਾਂ ਘੱਟ ਹੋਣ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਖੇਤੀਬਾੜੀ ਦਫ਼ਤਰ ਦੇ ਵਿੱਚ, ਜਿੱਥੇ ਕਿ ਕੁਝ ਦਿਨਾਂ ਤੋਂ ਜਿਹੜੀ ਆ ਕਹਿ ਦਈਏ ਪਿੱਛੇ ਅ, ਚੋਰੀਆਂ ਹੁੰਦੀਆਂ ਨਜ਼ਰ ਆ ਰਹੀਆਂ, ਤੇ ਹੁਣ ਵੀ ਅੱਜ ਜਿਹੜੀ ਅ, ਬੀਤੀ ਰਾਤ ਜਿਹੜਾ ਚੋਰਾਂ ਨੇ ਅ, ਖੇਤੀਬਾੜੀ ਦਫ਼ਤਰ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਹੋਏ ਅ, ਕੁਝ ਸਮਾਨ ਚੋਰੀ ਕਰ ਲਿਆ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਹੁਣ ਖੇਤੀਬਾੜੀ ਅਫਸਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਜਿਹੜੀ ਇਹ ਚੋਰੀ ਹੋਈ ਆ, ਕੀ ਕਹਿਣਾ ਚਾਹੁੰਦਾ ਜੀ ਸਰ? ਕੀ ਕੀ ਦਾ ਨਾਮ?
ਮੈਂ ਡਾਕਟਰ ਲਵਜੀਤ, ਖੇਤੀਬਾੜੀ ਵਿਕਾਸ ਅਫਸਰ ਟਾਂਡਾ। ਸੋ ਅਸੀਂ ਜਦੋਂ ਮੈਡਮ ਸਾਡੇ ਅੱਜ ਸਵੇਰੇ ਆ ਕੇ ਨੌ ਵਜੇ ਗੇਟ ਖੋਲ੍ਹਿਆ ਉਹਨਾਂ ਨੇ, ਗੇਟ ਬਾਹਰੋਂ ਲੱਗਾ ਹੋਇਆ ਸੀ ਐਜ਼ it is ਜਿੱਦਾਂ ਜਿੰਦਾ ਹੈਗਾ, ਬਟ ਸਾਡਾ ਜਦੋਂ ਪਿੱਛੇ ਜੇ ਕਾਫੀ ਬਾਰਿਸ਼ਾਂ ਹੋਈਆਂ ਸੀ ਨਾ, ਤੇ ਉੱਧਰੋਂ ਸਾਡੀ ਇੱਕ ਦੀਵਾਰ ਟੁੱਟ ਗਈ ਸੀ, ਤਾਂ ਕਰਕੇ ਰਸਤਾ ਹੈਗਾ। ਵੈਸੇ ਵੀ ਅਦਰਵਾਈਜ਼ ਜਿਹੜਾ ਦੀਵਾਰ ਜਿਹੜੀ ਆਊਟਸਾਈਡ ਵਾਲ ਹੈਗੀ ਹੈ, ਬਾਊਂਡਰੀ ਵਾਲ, ਉਹ ਕੋਈ ਬਹੁਤੀ ਉੱਚੀ ਨਹੀਂ ਹੈਗੀ, ਆਰਾਮ ਨਾਲ ਬੰਦਾ ਐਂਟਰ ਕਰ ਸਕਦਾ।
ਸੋ ਜਦੋਂ ਮੈਡਮ ਹੁਣਾਂ ਨੇ ਉਹ ਦ- ਖੋਲ੍ਹਿਆ ਜਿੰਦਾ ਤੇ ਅੰਦਰ ਆ ਕੇ ਦੇਖਿਆ, ਜਿਹੜਾ ਸਾਡਾ ਮੇਨ ਡੋਰ ਹੈਗਾ ਇਹਦੇ ਤੇ ਜਿੰਦਾ ਜਿਹੜਾ ਹੋਰ ਹੀ ਕੋਈ ਲੱਗਿਆ ਹੋਇਆ ਸੀ, ਸਾਡਾ ਆਫਿਸ ਦਾ ਜਿੰਦਾ ਨਹੀਂ ਸੀ। ਸੋ ਚਲੋ ਫਾਰਮਰਸ ਆਏ ਦੋ ਤਿੰਨ ਤੇ ਮੈਡਮ ਨੇ ਉਹਨਾਂ ਦੀ ਹੈਲਪ ਦੇ ਨਾਲ ਤੁੜਾ ਲਿਆ ਜਿੰਦਾ ਤੇ ਤੋੜ ਕੇ ਜਦੋਂ ਅੰਦਰ ਖੋਲ੍ਹ ਕੇ ਦੇਖਿਆ, ਸਾਰੇ ਰੂਮਸ ਦੇ ਸਾਡੇ ਲੋਕ ਜਿਹੜੇ ਖੁੱਲ੍ਹੇ ਸੀਗੇ। ਫਿਰ ਜਦੋਂ ਅੱਗੇ ਉਹਨਾਂ ਨੇ ਅੱਗੇ ਦੇਖਿਆ, ਮੇਰੇ ਵਾਲੇ ਰੂਮ ਦੇ ਵਿੱਚ ਇੱਕ ਐਲ ਈ ਡੀ ਲੱਗੀ ਹੋਈ ਸੀ, ਪਚਵੰਜਾ ਇੰਚੀ ਸੀ I think, ਸੋ ਉਹ ਚੋਰੀ ਹੋ ਗਈ ਸੀਗੀ। ਤੇ ਸਾਡੀ ਕਿਚਨ ਦੇ ਵਿੱਚ ਇੱਕ ਸਿਲੰਡਰ ਸੀਗਾ, ਉਹ ਚੋਰੀ ਹੋ ਗਿਆ। ਬਾਕੀ ਮੇਰੇ ਅ, ਜਿੱਥੇ ਮੇਰੀ ਚੇਅਰ ਹੈਗੀ, ਮੇਰਾ ਟੇਬਲ ਹੈਗਾ, ਉਹ ਸਾਰਾ ਡਰਾਅਰ, ਜਿੰਨੇ ਵੀ ਉਹਦੇ 'ਚ ਡਾਕੂਮੈਂਟ ਸੀ ਜਾਂ ਪੈਸੇ ਵੀ ਹੋਣਗੇ ਸ਼ਾਇਦ।
ਕਿੰਨੇ ਕੁ ਪੈਸੇ ਹੋ ਸਕਦੇ?
ਹਜ਼ਾਰ ਕੁ ਦੇ ਅਰਾਊਂਡ ਕੈਸ਼ ਹੋਊਗਾ, ਮੈਂ ਸ਼ੋਰ ਨਹੀਂ ਹੈਗਾ, ਘੱਟ ਵੀ ਹੋ ਸਕਦਾ ਜਾਂ ਵੱਧ ਵੀ ਹੋ ਸਕਦਾ। ਜਿਹੜੇ ਸਾਡੇ ਕੋਲ ਮਿਨੀ ਕਿਟਸ ਹੁੰਦੀਆਂ ਸੌ ਸੌ ਰੁਪਏ ਦੀਆਂ, ਉਹਨਾਂ ਦੀ ਕਈ ਵਾਰ ਅਸੀਂ ਸੇਲ ਜਦੋਂ ਕਰਦੇ ਹਾਂ, ਸੋ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਉਹਦੇ 'ਚ ਹੀ ਰੱਖ ਦਈਦਾ ਕੈਸ਼। ਕੋਈ ਜ਼ਿਆਦਾ ਨਹੀਂ ਹੋਊਗਾ, ਇਹਦੇ ਕੇ ਅਰਾਊਂਡ ਹੀ ਹੋਊਗਾ। ਸੋ ਉਹ ਵੀ ਸਾਰਾ ਮੇਰਾ ਜਿਹੜਾ ਸਮਾਨ ਸੀਗਾ, ਸਾਰੇ ਡਾਕੂਮੈਂਟ ਸੀ ਖਿਲਾਰੇ ਹੋਏ ਸੀ ਵੀ ਉਹਨਾਂ ਨੇ ਅ, ਪੂਰੀ ਕੋਸ਼ਿਸ਼ ਕੀਤੀ ਵੀ ਜਿੰਨਾ ਵੀ ਸਮਾਨ ਵਿੱਚੋਂ ਲੱਭ ਸਕੀਏ ਅਸੀਂ ਚੱਕ ਲਈਏ। ਸੋ ਬਾਕੀ ਸਾਡੇ ਇੱਕ ਅ, ਦਫ਼ਤਰ ਦੇ ਵਿੱਚ ਜਿਹੜਾ ਕਣਕ ਦਾ ਬੀਜ ਆਇਆ ਹੋਇਆ ਸੀ ਮੁਫਤ, ਤੇ ਉਹ ਵੀ ਮੈਨੂੰ ਲੱਗਦਾ ਕਿ ਜਿੰਨਾ ਕੁ ਅਸੀਂ ਪ੍ਰੀਲਿਮਿਨਰੀ ਦੇਖਿਆ ਹੈਗਾ, ਉਹ ਅੱਠ ਨੌ ਦੇ ਕਰੀਬ ਬੋਰੇ ਹੈਗੇ ਆ। ਬਾਕੀ ਉਹ ਫਾਈਨਲ ਅਸੀਂ ਟਰੇਸ ਕਰ ਰਹੇ ਹਾਂ ਕਿ ਕਿੰਨੇ ਬੋਰੇ ਚੋਰੀ ਹੋਏ ਹੋਣਗੇ। ਬਾਕੀ ਹੋਰ ਵੀ ਕੋਈ ਚੀਜ਼ ਹੋਊਗੀ ਤੇ ਅਸੀਂ ਅਪਡੇਟ ਕਰ ਦਾਂਗੇ। ਵੀ ਇਹ ਹੈਗਾ ਕਿਉਂਕਿ ਅ, ਸ਼ਨੀਵਾਰ ਸਾਡਾ ਦਫ਼ਤਰ ਖੁੱਲ੍ਹਾ ਸੀਗਾ, ਸਪੈਸ਼ਲੀ ਅਸੀਂ ਜਿਹੜੇ ਹੜ੍ਹ ਪੀੜਤ ਕਿਸਾਨ ਸੀਗੇ ਉਹਨਾਂ ਲਈ ਮੁਫਤ ਬੀਜ ਆਇਆ ਸੀ, ਉਹਨਾਂ ਨੂੰ ਮੁਫਤ ਬੀਜ ਦੇ ਰਹੇ ਸੀ। ਅਰਾਊਂਡ ਪੰਜ ਕੁ ਵਜੇ ਦੇ ਕਰੀਬ ਜਿਹੜਾ ਸਾਡਾ ਆਫਿਸ ਬੰਦ ਹੋਇਆ ਤੇ ਸੌ ਅ, ਮੈਨੂੰ ਲੱਗਦਾ ਜਿੰਨੇ ਕੁ ਜ਼ਿਮੀਂਦਾਰ ਰਹਿ ਗਏ ਸੀ ਉਹਨਾਂ ਨੂੰ ਵੀ ਅਸੀਂ ਟਾਈਮ ਦਿੱਤਾ ਸੀ ਕਿ ਜਦੋਂ ਹੀ ਤੁਹਾਨੂੰ ਅਪਡੇਟ ਕਰਦੇ ਹਾਂ ਫਿਰ ਤੁਸੀਂ ਲੈ ਜਿਓ, ਕਿਉਂਕਿ ਸਾਡੇ ਕੋਲ ਇੱਕ ਗੱਡੀ ਹੋਰ ਸ਼ਾਇਦ ਅੱਜ ਜਾਂ ਕੱਲ੍ਹ ਦੇ ਵਿੱਚ ਆ ਜਾਣੀ ਸੀਗੀ। ਸੋ ਉਹ ਜਿਹੜੇ ਬੋਰੇ ਅੰਦਰ ਪਏ ਸੀਗੇ ਉਹਦੇ ਵਿੱਚੋਂ ਉਹੀ ਅੱਠ ਨੌ ਦੇ ਕਰੀਬ ਜਿਹੜੇ ਬੋਰੇ ਚੋਰੀ ਹੋਏ।
ਸਰ, ਕੋਈ ਸੀਸੀਟੀਵੀ ਵੀ ਅ, ਲੱਗੀ ਹੋਈ ਆਫਿਸ ਦੇ ਵਿੱਚ?
ਨਹੀਂ, ਆਫਿਸ ਦੇ ਵਿੱਚ ਕੋਈ ਕੈਮਰਾ ਨਹੀਂ ਹੈਗਾ ਐਜ਼ it is, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਦੇਖਦੇ ਹਾਂ, ਅਦਰਵਾਈਜ਼ ਜੇ ਕੋਈ ਗਵਰਨਮੈਂਟ ਫੰਡ ਆਉਂਦਾ ਹੈਗਾ ਤੇ ਠੀਕ ਆ, ਅਦਰਵਾਈਜ਼ ਅਸੀਂ ਪ੍ਰਾਈਵੇਟ ਆਪਣੇ ਤੌਰ ਤੇ ਹੀ ਕੈਮਰਾ ਲਗਵਾਵਾਂਗੇ।
ਕੀ ਲੱਗਦਾ ਸਰ, ਜਿਹੜਾ ਖੇਤੀਬਾੜੀ ਦਫ਼ਤਰ ਆ ਸੁਨਸਾਨ ਏਰੀਆ ਦੇ ਵਿੱਚ ਖੁੱਲਿਆ ਹੋਇਆ, ਕੀ ਅ, ਅਪੀਲ ਕਰਨਾ ਚਾਹੁੰਦੇ?
ਸਾਡੇ ਇੱਕ ਵਾਰ ਨਾ ਸੱਤ ਅੱਠ ਮਹੀਨੇ ਪਹਿਲਾਂ ਜਾਂ I think ਸਾਲ, ਪਿਛਲੇ ਸਾਲ ਹੋਣਾ, ਅ, ਇੱਕ ਵਾਰ ਪਹਿਲਾਂ ਵੀ ਚੋਰੀ ਹੋਈ ਸੀ। ਉਦੋਂ ਵੀ ਜਿਹੜੇ ਜਿੰਦੇ ਤੋੜ ਕੇ, ਉਦੋਂ ਟੀਵੀ ਨਹੀਂ ਲੈ ਕੇ ਗਏ ਸੀਗੇ, ਉਦੋਂ ਸਾਡਾ ਇੱਕ ਵਾਲ ਹੰਗ ਫੈਨ ਹੁੰਦਾ ਸੀਗਾ, ਮਤਲਬ ਘੁੰਮਣ ਵਾਲਾ ਪੱਖਾ ਜਿਹੜਾ ਹੁੰਦਾ, ਉਹ ਇੱਕ ਲੈ ਕੇ ਗਏ ਸੀਗੇ ਤੇ ਬਾਕੀ ਜਿੰਦੇ ਉਦੋਂ ਵੀ ਤੋੜੇ ਸੀ ਉਹਨਾਂ ਨੇ ਤੇ ਹੁਣ ਵੀ ਇਹ ਵਾਰਦਾਤ ਹੋਈ ਹੈਗੀ। ਸੋ ਥੋੜ੍ਹਾ ਜਿਹਾ ਇਹ ਹੈਗਾ ਕਿ ਅ, ਸਮਾਨ ਜਦੋਂ ਸਰਕਾਰੀ ਹੁੰਦਾ ਤੇ ਕਈ ਚੀਜ਼ਾਂ ਅਨਨੋਟਿਸਡ ਹੁੰਦੀਆਂ ਵੀ ਉਹ ਵੀ ਜਦੋਂ ਚੋਰੀ ਹੋ ਜਾਂਦੀਆਂ ਹੌਲੀ ਹੌਲੀ ਪਤਾ ਲੱਗਦਾ। ਸੋ ਅਸੀਂ ਫੋਲੋ ਅਪ ਕਰਾਂਗੇ। ਸੋ ਇਹ ਹੈਗਾ ਵੀ ਥੋੜ੍ਹਾ ਜਿਹਾ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਵੱਲੋਂ ਇਹ ਅਪੀਲ ਬੇਨਤੀ ਹੈਗੀ ਹੈ ਕਿ ਜੇ ਅ, ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਕੇ ਵੀ ਚੋਰ ਫੜੇ ਜਾਣ ਤੇ ਜਿਹੜਾ ਅ, ਸਾਡਾ ਨੁਕਸਾਨ ਹੋਇਆ ਕਹਿ ਲਓ ਆਫਿਸ ਦਾ ਜਾਂ ਵੈਸੇ ਵੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹੈਗੀਆਂ ਉਹਨਾਂ ਨੂੰ ਅਸੀਂ ਘਟਾ ਸਕੀਏ। ਸੋ
ਕੀ ਲੱਗਦਾ ਸਰ, ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜਾ ਇੱਥੇ ਇੱਕ ਚੌਂਕੀਦਾਰ?
ਹਾਂਜੀ, ਚੌਂਕੀਦਾਰ ਇੱਕ ਸਾਡਾ ਲੰਮੇ ਸਮੇਂ ਤੋਂ ਪਹਿਲਾਂ, ਸਾਲ ਪਹਿਲਾਂ ਚੌਂਕੀਦਾਰ ਸੀਗਾ, ਬਟ ਉਹਦੀ ਪੋਸਟਿੰਗ ਹੁਸ਼ਿਆਰਪੁਰ ਹੋਣ ਕਰਕੇ ਉਹ ਦੁਬਾਰਾ ਹੁਸ਼ਿਆਰਪੁਰ ਉਹਦੀ ਪੋਸਟਿੰਗ ਹੋ ਗਈ। ਸੋ ਦਫ਼ਤਰ 'ਚ ਕਈ ਤਰ੍ਹਾਂ ਦਾ ਸਮਾਨ ਹੁੰਦਾ ਹੈਗਾ, ਸ਼ਨੀਵਾਰ ਐਤਵਾਰ ਦਫ਼ਤਰ ਬੰਦ ਹੁੰਦਾ, ਰਾਤ ਨੂੰ ਵੀ ਕੋਈ ਚੌਂਕੀਦਾਰ ਦੀ ਪੋਸਟ ਨਹੀਂ ਹੁੰਦੀ ਸਾਡੇ ਕੋਲ। ਸੋ ਉਹਦੇ ਕਰਕੇ ਮੇਨਲੀ ਜਿਹੜਾ ਚੋਰੀ ਹੋ ਜਾਂਦੀ। ਸੋ ਚੌਂਕੀਦਾਰ ਹੋਣਾ ਇੱਕ ਮਸਟ ਚੀਜ਼ ਆ ਅੱਜ ਦੇ ਸਮੇਂ ਦੇ ਵਿੱਚ।
ਸੋ ਮੈਂ ਸਾਡੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਸਾਨੂੰ ਚੌਂਕੀਦਾਰ ਮੁਹੱਈਆ ਹੋ ਜਾਏ, ਅਸੀਂ ਚੀਫ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਜੇ ਕੋਈ ਚੌਂਕੀਦਾਰ ਦੀ ਪੋਸਟ ਜਾਂ ਕੋਈ ਟੈਂਪਰੇਰੀ ਅਸੀਂ ਚੌਂਕੀਦਾਰ ਰੱਖ ਲਈਏ, ਸੋ ਉਹ ਵੀ ਦੇਖਾਂਗੇ ਕਰਕੇ ਚੀਫ ਸਾਹਿਬ।
ਇਹ ਸਨ ਖੇਤੀਬਾੜੀ ਅਫਸਰ ਜਿਨ੍ਹਾਂ ਨੇ ਅ, ਦੱਸਿਆ ਕਿ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਵੀ ਚੋਰੀ ਹੋਈ ਸੀ, ਹੁਣ ਆ ਜਿਹੜੀ ਬੀਤੀ ਰਾਤ ਵੀ ਜਿਹੜੀ ਹੈ ਚੋਰੀ ਹੋਈ ਹੈ, ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜੇ ਚੋਰ ਆ ਜਲਦੀ ਤੋਂ ਜਲਦੀ ਟਰੇਸ ਕੀਤੀ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡਾ ਇੱਕ ਸਿਲੰਡਰ ਤੇ ਇੱਕ ਐਲ ਈ ਡੀ ਜਿਹੜੀ ਪਚਵੰਜਾ ਇੰਚੀ ਹੈ, ਤੇ ਨਾਲ ਹੀ ਉਹਨਾਂ ਨੇ ਬੀਜ ਜਿਹੜੇ ਸਰਕਾਰੀ ਆਏ ਹੋਏ ਸੀ ਉਹ ਵੀ ਚੋਰੀ ਹੋ ਗਏ ਨੇ। ਕਰੀਬ ਅੱਠ ਦੇ ਕਰੀਬ ਜਿਹੜੇ ਆ ਬੋ- ਬੋਰੇ ਜਿਹੜੇ ਆ ਅ, ਚੋਰੀ ਹੋ ਗਏ ਨੇ। ਉਹਨਾਂ ਨੇ ਅ, ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਜਿਹੜੀ ਜਲਦੀ ਤੋਂ ਜਲਦੀ ਇਹ ਚੋਰ ਫੜੇ ਜਾਣ ਤਾਂ ਕਿ ਜੋ ਇੱਦਾਂ ਦੀਆਂ ਵਾਰਦਾਤਾਂ ਘੱਟ ਹੋਣ। ਤੁਸੀਂ ਵੇਖਦੇ ਰਹੋ Dainik Savera ਤੇ ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ।